ਕੀ ਇੱਕ ਚਿੱਟਾ ਵਾਲ ਤੋੜਨ ਦੇ ਨਾਲ ਬਾਕੀ ਵਾਲ ਵੀ ਚਿੱਟੇ ਹੋ ਜਾਂਦੇ ਨੇ? ਆਖਿਰਕਾਰ ਚਿੱਟੇ ਵਾਲ ਤੋੜਨ ਦਾ ਅਤੇ ਚਿੱਟੇ ਵਾਲ ਉੱਗਣ ਦਾ ਰਾਜ ਕੀ ਹੈ, ਅੱਜ ਅਸੀਂ ਤੁਹਾਨੂੰ ਦੱਸ ਦਵਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਜਿਹੜੇ ਨੇ, ਜੇਕਰ ਉਹਨਾਂ ਦੇ ਇੱਕ ਵੀ ਸਫੇਦ ਵਾਲ ਆ ਜਾਵੇ ਤੇ ਉਹ ਡਰ ਜਾਂਦੇ ਨੇ ਕਿ ਕਿਤੇ ਇਹ ਤੋੜਨ ਦੇ ਨਾਲ ਉਹਨਾਂ ਦੇ ਚਿੱਟੇ ਵਾਲ ਦੁਬਾਰਾ ਹੋਰ ਨਾ ਵੱਧ ਜਾਣ। ਆਖਿਰਕਾਰ ਇਹਦੇ ਪਿੱਛੇ ਦਾ ਮਿੱਥ ਕੀ ਹੈ, ਸਾਰਾ ਕੁਝ ਦੱਸਾਂਗੇ। 30 ਸਾਲ ਦੀ ਉਮਰ ਤੱਕ ਲਗਭਗ ਹਰ ਕੋਈ ਜਿਹੜਾ ਹੈ ਉਹ ਸਲੇਟੀ ਵਾਲਾਂ ਦਾ ਅਨੁਭਵ ਕਰਨਾ ਸ਼ੁਰੂ ਕਰ ਦਿੰਦਾ ਹੈ। ਹਾਲਾਂਕਿ ਹੁਣ ਤਾਂ ਟਾਈਮ ਅਜਿਹਾ ਹੈ ਕਿ 10-10, 12-12 ਸਾਲ ਦੇ ਬੱਚਿਆਂ ਦੇ ਵੀ ਵਾਲ ਜਿਹੜੇ ਨੇ ਉਹ ਸਫੇਦ ਹੋਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਚਿੱਟੇ ਵਾਲ ਤੁਹਾਡੀ ਸੁੰਦਰਤਾ ਨੂੰ ਘੱਟ ਨਹੀਂ ਕਰਦੇ। ਬਹੁਤ ਸਾਰੇ ਲੋਕ ਇਸ ਬਾਰੇ ਬੇਆਰਾਮ ਦੇ ਨਾਲ ਗੱਲ ਵੀ ਕਰਦੇ ਨੇ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਇਹਦੇ ਨਾਲ ਨਹੀਂ ਹੁੰਦੀ ਜੇਕਰ ਉਹਨਾਂ ਦੇ ਕੋਈ ਚਿੱਟੇ ਵਾਲ ਆਉਂਦੇ ਨੇ ਤਾਂ। ਪਰ ਜਿਹੜਾ ਹੈ ਕਈ ਲੋਕ ਇਸ ਨੂੰ ਲੈ ਕੇ ਬਹੁਤ ਸ਼ਰਮ ਮਹਿਸੂਸ ਕਰਦੇ ਨੇ, ਇਸ ਲਈ ਉਹ ਪਹਿਲੇ ਕੁਝ ਸਲੇਟੀ ਵਾਲਾਂ ਨੂੰ ਤੋੜ ਕੇ ਲੁਕਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਸੱਚਮੁੱਚ ਸੁਰੱਖਿਅਤ ਹੈ ਜਾਂ ਨਹੀਂ ਇਸ ਨੂੰ ਤੋੜਨਾ। ਅਸੀਂ ਅਕਸਰ ਦੂਜਿਆਂ ਤੋਂ ਸੁਣਦੇ ਹਾਂ ਕਿ ਇੱਕ ਚਿੱਟੇ ਵਾਲ ਤੋੜਨ ਦੇ ਨਾਲ ਇਸ ਦੇ ਆਲੇ ਦੁਆਲੇ ਦੇ ਵਾਲ ਚਿੱਟੇ ਹੋ ਜਾਂਦੇ ਨੇ। ਚਿੱਟੇ ਵਾਲ ਤੋੜਨ ਦੇ ਨਾਲ ਬਾਕੀ ਦੇ ਵਾਲ ਵੀ ਸਲੇਟੀ ਨਹੀਂ ਹੁੰਦੇ, ਇਹ ਇੱਕ ਪੂਰੀ ਤਰੀਕੇ ਦੇ ਨਾਲ ਮਿੱਥ ਹੈ। ਮਾਹਰ ਸਪਸ਼ਟ ਤੌਰ ਤੇ ਕਹਿੰਦੇ ਹਨ ਕਿ ਇੱਕ ਚਿੱਟੇ ਵਾਲ ਤੋੜਨ ਦੇ ਨਾਲ ਬਾਕੀ ਦੇ ਵਾਲਾਂ ਦਾ ਰੰਗ ਨਹੀਂ ਬਦਲਦਾ। ਹਰੇਕ ਵਾਲ ਆਪਣੀ ਜੜ ਜਿਹੜਾ ਹੈ ਇੱਕ ਵਾਲਾਂ ਦੇ ਫੋਲੀਕਲ ਦੇ ਵਿੱਚ ਬਣਦਾ ਹੈ। ਸੋ ਜੇਕਰ ਫੋਲੀਕਲ ਦੀ ਆਪਣੀ ਰੰਗ ਫੈਕਟਰੀ ਹੁੰਦੀ ਹੈ ਜਿਸ ਨੂੰ ਮੈਲਾਨੋਸਾਈਟਸ ਕਿਹਾ ਜਾਂਦਾ ਹੈ। ਇਹ ਮੈਲਾਨੋਸਾਈਟਸ ਮੈਲਾਨਿਨ ਪੈਦਾ ਕਰਦੇ ਹਨ, ਜਿਸ ਦੇ ਨਾਲ ਵਾਲ ਕਾਲੇ ਜਾਂ ਭੂਰੇ ਦਿਖਾਈ ਦਿੰਦੇ ਹਨ। ਜਦੋਂ ਇੱਕ ਫੋਲੀਕਲ ਦੇ ਵਿੱਚ ਮੈਲਾਨਿਨ ਦਾ ਉਤਪਾਦਨ ਘਟ ਜਾਂਦਾ ਹੈ ਤੇ ਉਸ ਫੋਲੀਕਲ ਤੋਂ ਚਿੱਟੇ ਵਾਲ ਉੱਗਦੇ ਹਨ। ਇਸ ਲਈ ਚਿੱਟੇ ਵਾਲਾਂ ਨੂੰ ਤੋੜਨਾ ਦੂਜੇ ਫੋਲੀਕਲਾਂ ਨੂੰ ਪ੍ਰਭਾਵ ਨਹੀਂ ਕਰਦਾ ਹੈ। ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਚਿੱਟੇ ਵਾਲ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਆਉਂਦੇ ਨੇ, ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਚਿੱਟੇ ਵਾਲ ਨੇ ਉਹ ਏਜ ਦੇ ਅਕੋਰਡਿੰਗ ਵੀ ਉਹ ਚਿੱਟੇ ਹੋ ਸਕਦੇ ਨੇ, ਮੈਲਾਨਿਨ ਦੇ ਕਮੀ ਦੇ ਨਾਲ ਹੋ ਸਕਦੇ ਨੇ, ਜੈਨੇਟਿਕਸ ਹੋ ਸਕਦੇ ਨੇ ਕਿ ਜੇਕਰ ਤੁਹਾਡੇ ਪੇਰੈਂਟਸ ਦੇ ਸ਼ੁਰੂ ਤੋਂ ਚਿੱਟੇ ਨੇ ਤਾਂ ਉਹ ਤੁਹਾਡੇ ਵੀ ਚਿੱਟੇ ਹੋ ਸਕਦੇ ਨੇ। ਸੋ ਇਸ ਦੇ ਬਹੁਤ ਸਾਰੇ ਰੀਜ਼ਨਸ ਹੈਗੇ ਨੇ, ਪਰ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਨੂੰ ਲੈ ਕੇ ਸ਼ਰਮਾਉਂਦੇ ਨੇ। ਅੱਜ ਹਰ ਦੂਜਾ ਵਿਅਕਤੀ ਜਿਹੜਾ ਇਸ ਦੇ ਨਾਲ ਸ਼ਰਮਾਉਂਦਾ ਹੈ। ਹਾਲਾਂਕਿ ਜਿਹੜੇ ਮਾਹਿਰ ਨੇ ਉਹ ਖਾਣ ਪੀਣ ਨੂੰ ਇਸ ਵੇਲੇ ਦੋਸ਼ ਦਿੰਦੇ ਨੇ ਕਿ ਖਾਣ ਪੀਣ ਦੇ ਕਰਕੇ ਵੀ ਜਿਹੜਾ ਹੈ ਉਹ ਪ੍ਰੋਬਲਮਸ ਆਉਂਦੀਆਂ ਨੇ, ਅੱਜ ਕੱਲ੍ਹ ਚੀਜ਼ਾਂ ਸ਼ੁੱਧ ਨਹੀਂ ਨੇ, ਇਸ ਕਰਕੇ ਅਜਿਹੀਆਂ ਹੋ ਰਹੀਆਂ ਨੇ। ਸੋ ਮਾਹਿਰ ਇਹ ਵੀ ਦੱਸਦੇ ਨੇ ਕਿ ਹੁਣ ਚਿੱਟੇ ਵਾਲਾਂ ਦੇ ਨਾ ਆਉਣ ਦਾ ਕੋਈ ਵੀ ਕੋਈ ਜਿਹੜਾ ਹੈ ਉਸ ਨਾਲ ਸ਼ਰਮਾਉਣਾ ਨਹੀਂ ਚਾਹੀਦਾ। ਹਾਲਾਂਕਿ ਇੱਕ ਫੈਕਟ ਇਹ ਵੀ ਦੱਸਿਆ ਜਾਂਦਾ ਹੈ ਕਿ ਚਿੱਟੇ ਵਾਲਾਂ ਦਾ ਹਕੀਕਤ ਕਾਰਨ ਜੈਨੇਟਿਕਸ, ਏਜ ਜਾਂ ਸਟ੍ਰੈਸ ਜਾਂ ਡਾਈਟ ਹੋ ਸਕਦੀ ਹੈ। ਸੋ ਇੱਕ ਚਿੱਟਾ ਵਾਲ ਜੇਕਰ ਆਉਂਦਾ ਹੈ ਤੇ ਇਹ ਕਾਰਨ ਹੋ ਸਕਦੇ ਨੇ। ਹਾਲਾਂਕਿ ਇਹ ਵੀ ਐਕਸਪਰਟਸ ਐਡਵਾਈਸ ਕਰਦੇ ਨੇ ਕਿ ਚਿੱਟੇ ਵਾਲ ਤੋੜਨ ਨਾਲ ਜਿਹੜਾ ਸਕੈਲਪ ਨੂੰ ਨੁਕਸਾਨ ਹੋ ਸਕਦਾ ਹੈ ਅਤੇ ਫੋਲੀਕਲ ਵੀਕ ਹੋਣ ਕਰਕੇ ਉੱਥੇ ਵਾਲ ਪਤਲਾ ਜਾਂ ਨਿਕਲਣਾ ਬੰਦ ਵੀ ਹੋ ਸਕਦਾ ਹੈ। ਇਸ ਲਈ ਤੋੜਨਾ ਨਹੀਂ ਚਾਹੀਦਾ, ਜੇਕਰ ਰਿਮੂਵ ਕਰਨਾ ਹੈ ਤੇ ਟ੍ਰਿਮ ਕਰ ਲਵੋ। ਸੋ ਤੁਸੀਂ ਇਸ ਚੀਜ਼ਾਂ ਤੋਂ ਸਹਿਮਤ ਹੋ ਜਾਂ ਨਹੀਂ, ਜ਼ਰੂਰ ਦੱਸਣਾ।